Hello friends, welcome to our channel Mitti Punjab Di. ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਾਂ ਆਪਦੇ ਚੈਨਲ ਮਿੱਟੀ ਪੰਜਾਬ ਦੀ ਉੱਤੇ ਇਤਿਹਾਸ ਦੀਆਂ ਗੱਲਾਂ ਕਰਦੇ ਹਾਂ, ਕੁਝ ਵਾਰਦਾਤਾਂ, ਕੁਝ ਘਟਨਾਵਾਂ ਤੇ ਕੁਝ ਕਹਾਣੀਆਂ। ਤੇ ਇਸ ਵਾਰ ਜੋ ਮੈਂ ਤੁਹਾਡੇ ਲਈ ਕਹਾਣੀ ਲੈ ਕੇ ਆਇਆ, ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਪੀਰ ਦੀ। ਇੱਕ ਵਾਰ ਹੁੰਦਾ ਕੀ ਹੈ, ਗੁਰੂ ਨਾਨਕ ਦੇਵ ਜੀ ਕਿਸੇ ਪਿੰਡ ਵਿੱਚ ਜਾਂਦੇ ਆ, ਜਿੱਥੇ ਕਿ ਇੱਕ ਪੀਰ ਦਾ ਡੇਰਾ ਵੀ ਹੁੰਦਾ। ਪਿੰਡ ਵਿੱਚ ਪਹੁੰਚ ਕੇ ਗੁਰੂ ਨਾਨਕ ਦੇਵ ਜੀ ਇੱਕ ਦਰਖਤ ਦੇ ਹੇਠਾਂ ਬੈਠ ਕੇ ਧਿਆਨ ਲਗਾਉਣ ਲੱਗੇ ਤੇ ਨਾਲ ਹੀ ਬੋਲਣ ਲੱਗੇ, ਲੱਖ ਪਤਾਲ ਤੇ ਲੱਖ ਅਗਾਸ। ਉੱਥੋਂ ਹੀ ਉਸ ਪੀਰ ਦਾ ਚੇਲਾ ਵੀ ਲੰਘ ਰਿਹਾ ਸੀ। ਇਹ ਸਭ ਸੁਣਨ ਤੋਂ ਬਾਅਦ ਪੀਰ ਦਾ ਚੇਲਾ ਆਪਣੇ ਗੁਰੂ ਕੋਲ ਗਿਆ, ਉਸ ਪੀਰ ਕੋਲ, ਤੇ ਬੋਲਣ ਲੱਗਾ ਕਿ ਤੁਸੀਂ ਸੱਤ ਪਤਾਲ ਤੇ ਸੱਤ ਅਗਾਸ ਬੋਲ ਰਹੇ ਹੋ, ਉੱਥੇ ਦਰਖਤ ਹੇਠ ਬੈਠਾ ਇੱਕ ਵਿਅਕਤੀ ਲੱਖ ਪਤਾਲ ਤੇ ਲੱਖ ਅਗਾਸ ਦਾ ਗਿਆਨ ਲੋਕਾਂ ਨੂੰ ਦੇ ਰਿਹਾ ਹੈ। ਤਾਂ ਪੀਰ ਬਹੁਤ ਗੁੱਸੇ ਵਿੱਚ ਆ ਗਿਆ ਤੇ ਗੁਰੂ ਨਾਨਕ ਦੇਵ ਜੀ ਕੋਲ ਪਹੁੰਚਦਾ ਹੈ ਤੇ ਕਹਿਣ ਲੱਗਦਾ ਹੈ ਕਿ ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ, ਜਦੋਂ ਕਿ ਸੱਤ ਪਤਾਲ ਤੇ ਸੱਤ ਅਗਾਸ ਹਨ। ਤਾਂ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਨ, ਜਿਸ ਦੀ ਜਿੰਨੀ ਭਗਤੀ ਉਹ ਓਨਾ ਹੀ ਦੇਖ ਸਕਦਾ ਹੈ। ਤਾਂ ਪੀਰ ਕਹਿਣ ਲੱਗਿਆ, ਨਹੀਂ, ਇੱਦਾਂ ਨਹੀਂ ਹੋ ਸਕਦਾ। ਉਦੋਂ ਹੀ ਗੁਰੂ ਨਾਨਕ ਦੇਵ ਜੀ ਨੂੰ ਕਹਿਣ ਲੱਗਿਆ ਉਹ ਕਿ ਚਲੋ ਮੈਂ ਲੁਕਦਾ ਹਾਂ, ਤੁਸੀਂ ਮੈਨੂੰ ਲੱਭ ਕੇ ਦਿਖਾਓ। ਜ਼ਿਆਦਾ ਕਹਿਣ 'ਤੇ ਗੁਰੂ ਨਾਨਕ ਦੇਵ ਜੀ ਵੀ ਮੰਨ ਜਾਂਦੇ ਹਨ। ਤਾਂ ਪੀਰ ਸੱਤਵੇਂ ਪਤਾਲ 'ਤੇ ਛੱਪੜ ਦੇ ਉੱਪਰ ਇੱਕ ਪੱਤੇ ਦੇ ਉੱਪਰ ਡੱਡੂ ਦੇ ਰੂਪ ਵਿੱਚ ਬੈਠ ਜਾਂਦਾ ਹੈ। ਤਾਂ ਫਿਰ ਗੁਰੂ ਨਾਨਕ ਦੇਵ ਜੀ ਅੱਖਾਂ ਬੰਦ ਕਰਕੇ ਧਿਆਨ ਲਗਾਉਂਦੇ ਆ ਅਤੇ ਕਹਿੰਦੇ ਆ, ਸੱਤਵੇਂ ਪਤਾਲ 'ਤੇ ਪੱਤੇ ਦੇ ਉੱਪਰ ਬੈਠਾ ਜੋ ਡੱਡੂ ਹੈ, ਉਹ ਸਾਹਮਣੇ ਆ ਜਾਓ। ਪੀਰ ਸਾਹਮਣੇ ਆ ਜਾਂਦਾ ਅਤੇ ਉਹ ਕਹਿੰਦਾ ਕਿ ਹੁਣ ਮੇਰੀ ਵਾਰੀ ਹੈ, ਹੁਣ ਤੁਸੀਂ ਲੁਕੋ। ਅਤੇ ਜਦੋਂ ਗੁਰੂ ਨਾਨਕ ਦੇਵ ਜੀ ਲੁਕਦੇ ਆ, ਉਹ ਅੱਠਵੇਂ ਪਤਾਲ ਵਿੱਚ ਜਾ ਕੇ ਬੈਠ ਜਾਂਦੇ ਆ। ਪੀਰ ਪਾਤਸ਼ਾਹ ਨੇ ਬਹੁਤ ਲੱਭਿਆ, ਪਰ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਨਹੀਂ ਮਿਲੇ, ਕਿਉਂਕਿ ਉਹ ਸੱਤਵੇਂ ਪਤਾਲ ਤੋਂ ਅੱਗੇ ਦੇਖ ਹੀ ਨਹੀਂ ਪਾ ਰਿਹਾ ਸੀ। ਫਿਰ ਪੀਰ ਨੇ ਕਿਹਾ ਬਹੁਤ ਲੱਭਣ ਤੋਂ ਬਾਅਦ ਕਿ ਗੁਰੂ ਨਾਨਕ ਦੇਵ ਜੀ, ਸੱਚੇ ਪਾਤਸ਼ਾਹ, ਤੁਸੀਂ ਵਾਪਸ ਆ ਜਾਓ। ਅਤੇ ਜਿਵੇਂ ਹੀ ਗੁਰੂ ਨਾਨਕ ਦੇਵ ਜੀ ਵਾਪਸ ਆਏ ਤਾਂ ਉਹਨਾਂ ਦੇ ਚਰਨਾਂ ਵਿੱਚ ਡਿੱਗ ਪਿਆ ਅਤੇ ਉਹਦੇ ਤੋਂ ਉਹਨਾਂ ਨੂੰ ਸਿੱਖਿਆ ਮਿਲੀ ਕਿ ਜਿਸ ਨੇ ਜਿੰਨੀ ਪੜ੍ਹਾਈ ਕੀਤੀ, ਜਿੰਨਾ ਜਿਹਦਾ ਤਜਰਬਾ, ਜਿੰਨਾ ਜਿਹਦਾ ਧਿਆਨ, ਉਹ ਓਨਾ ਹੀ ਜਵਾਬ ਦੇ ਸਕਦਾ ਹੈ। ਤੁਹਾਡੇ ਸਾਹਮਣੇ ਵਾਲਾ ਬੰਦਾ ਸਹੀ ਕਹਿ ਰਿਹਾ ਹੋਵੇ, ਤੁਹਾਨੂੰ ਉਸ ਚੀਜ਼ ਦਾ ਗਿਆਨ ਨਾ ਹੋਵੇ, ਤਾਂ ਤੁਸੀਂ ਸੋਚ ਹੀ ਨਹੀਂ ਸਕਦੇ ਕਿ ਉਹ ਚੀਜ਼ ਹੋ ਸਕਦੀ ਹੈ। ਤਾਂ ਇਹ ਸੀ ਅੱਜ ਦੀ ਇੱਕ ਕਹਾਣੀ ਜੋ ਕਿ ਗੁਰੂ ਨਾਨਕ ਦੇਵ ਜੀ ਅਤੇ ਉਸ ਪੀਰ ਦੀ ਸੀ। ਤੁਹਾਨੂੰ ਕਿਵੇਂ ਲੱਗੀ ਸਟੋਰੀ, ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਤਾਂ ਜੋ ਹੋਰ ਵੀ ਵਧੀਆ ਵਧੀਆ ਵੀਡੀਓਜ਼, ਹੋਰ ਵੀ ਵਧੀਆ ਵਧੀਆ ਕਹਾਣੀਆਂ ਤੁਹਾਡੇ ਸਾਹਮਣੇ ਆ ਜਾਣ। ਧੰਨਵਾਦ।